ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਬਾਈਕ ਤੇ ਬੱਸ ਦੇ ਵਿਚਾਲੇ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦਰਮਿਆਨ ਕਿ ਪਤੀ ਪਤਨੀ ਦੀ ਜਾਨ ਚਲੀ ਗਈ ਹੈ ਤੇ ਛੇ ਮਹੀਨੇ ਦੀ ਬੱਚੀ ਸਣੇ ਦੋ ਲੋਕ ਜ਼ਖਮੀ ਹੋ ਚੁੱਕੇ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਹਾਦਸੇ ਦੇ ਵਿੱਚ ਪਤੀ ਪਤਨੀ ਤਾਂ ਜਹਾਨੋਂ ਤੁਰ ਗਏ ਨੇ, ਇਹਨਾਂ ਦੀ ਛੇ ਮਹੀਨੇ ਦੀ ਬੱਚੀ ਸਣੇ ਦੋ ਲੋਕ ਗੰਭੀਰ ਜ਼ਖਮੀ ਨੇ। ਤਾਂ ਇੱਕ ਬੱਸ ਤੇ ਮੋਟਰਸਾਈਕਲ ਵਿਚਾਲੇ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਪਤੀ ਪਤਨੀ ਦੀ ਜਾਨ ਚਲੀ ਗਈ ਹੈ ਤੇ ਉਧਰ ਇੱਕ ਛੇ ਮਹੀਨੇ ਦੀ ਬੱਚੀ ਸਣੇ ਇੱਕ ਹੋਰ ਸ਼ਖਸ ਅ, ਜਿਹੜਾ ਅ, ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਹੈ। ਹਾਲਾਂਕਿ ਜਿਵੇਂ ਹੀ ਹਾਦਸਾ ਵਾਪਰਦਾ ਹੈ ਤਾਂ ਭਗਦੜ ਮਚ ਜਾਂਦੀ ਹੈ। ਪ੍ਰਤੱਖਦਰਸ਼ੀਆਂ ਦਾ ਇਹ ਕਹਿਣਾ ਹੈ ਕਿ ਪਾਤੜਾਂ ਜਾਖਲ ਮੁੱਖ ਮਾਰਗ ਤੇ ਇਹ ਹਾਦਸਾ ਵਾਪਰਿਆ, ਜਿੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਚੌਂਕ ਦੇ ਵਿੱਚ ਆਵਾਜਾਈ ਦੀ ਉਚਿਤ ਵਿਵਸਥਾ ਨਹੀਂ ਹੈ, ਜਿਸ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਬਾਈਪਾਸ ਚੌਂਕ ਤੇ ਸਪੀਡ ਬ੍ਰੇਕਰ ਬਣਾਏ ਜਾਣ, ਇਸ ਦੇ ਨਾਲ ਸਾਈਨ ਬੋਰਡਸ ਤੇ ਸਟਰੀਟ ਲਾਈਟਾਂ ਵੀ ਲਾਈਆਂ ਜਾਣ, ਤਾਂ ਜੋ ਭਵਿੱਖ ਦੇ ਵਿੱਚ ਅਜਿਹੇ ਹਾਦਸੇ ਨਾ ਹੋਣ। ਪਰ ਉਹ ਛੇ ਮਹੀਨੇ ਦੀ ਬੱਚੀ ਅ, ਜਿਸ ਦੇ ਨਾਲ ਇੱਕ ਹੋਰ ਸ਼ਖਸ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਫਿਲਹਾਲ ਪੁਲਿਸ ਦੇ ਵੱਲੋਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਗਿਆ, ਪਰ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ।
ਜਿਹੜਾ ਇਹ ਬਾਈਪਾਸ ਅੱਗੇ ਨਿਆਲ ਨੂੰ ਵੀ ਲੰਘ ਜਾਂਦਾ ਹੈ।
ਜੀ, ਇਹ ਬੱਸ ਸਟੈਂਡ।
ਤੇ ਇੱਥੇ ਸਰ ਕੋਈ ਜ਼ਿਆਦਾ ਪ੍ਰਬੰਧ ਨਹੀਂ ਹੈਗਾ ਇਸ ਚੀਜ਼ ਦਾ। ਇਹ ਕਈ ਵਾਰੀ ਦੇਖਿਆ, ਹਾਦਸੇ ਪਹਿਲਾਂ ਵੀ ਹੋ ਚੁੱਕੇ ਨੇ ਤੇ ਇਹਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਹੂੰ ਕਿੰਨੇ ਕੁ ਮੋੜ ਖਤਰਨਾਕ ਹੈ ਜਿਹੜਾ ਚੌਂਕ ਹੈ ਇਹ?
ਹਾਂ ਜੀ ਹਾਂ, ਕਿਉਂਕਿ ਇਹਦੇ ਇਹ ਪ- ਪਾਤੜਾਂ ਸ਼ਹਿਰ ਨੂੰ ਵੀ ਜਾਂਦੀ, ਬਾਈਪਾਸ ਨੂੰ ਵੀ ਜਾਂਦੀ ਹੈ ਤੇ ਰਸ਼ ਬਹੁਤ ਜ਼ਿਆਦਾ ਹੈ ਇੱਥੇ।
ਬੱਸ ਸਟੈਂਡ ਵੀ ਜਾਂਦੀ ਹੈ।
ਹਾਂਜੀ ਹਾਂ, ਇਹ ਨਵੇਂ ਬੱਸ ਸਟੈਂਡ ਨੂੰ ਵੀ ਜਾ ਰਹੀ ਹੈ ਤੇ ਪੁਰਾਣੇ ਬੱਸ ਸਟੈਂਡ ਨੂੰ ਵੀ ਜਾ ਰਹੀ ਹੈ, ਸ਼ਹਿਰ ਦੇ ਵਿੱਚੋਂ ਦੀ ਕ੍ਰੋਸ ਕਰਦੀ ਹੈ।
ਅੱਜ ਕੀ ਹੋਇਆ ਇੱਥੇ?
ਅੱਜ ਤਾਂ ਸਰ ਇਹ ਦੇਖਿਆ ਵੀ ਇੱਥੇ ਆਹ ਗੱਡੀ ਹੈ ਜਿਹੜੀ ਪੀਆਰਟੀਸੀ ਦੀ ਬੱਸ ਦੇ ਨਾਲ ਐਕਸੀਡੈਂਟ ਹੋਇਆ ਹੈ।
ਕੀ ਕਰਨਾ ਚਾਹੀਦਾ ਸਰਕਾਰ ਨੂੰ?
ਇੱਥੇ ਕੋਈ ਚੌਂਕ ਬਣਨਾ ਚਾਹੀਦਾ ਜੀ।
ਲਾਈਟਾਂ ਵਗੈਰਾ ਲੱਗਣੀਆਂ ਨੇ।
ਹਾਂ, ਲਾਈਟਾਂ ਵਗੈਰਾ ਵੀ ਲੱਗਣੀਆਂ ਚਾਹੀਦੀਆਂ ਨੇ।
ਐਕਸੀਡੈਂਟ ਸਵੇਰੇ ਹੋਇਆ, ਕਿੱਥੇ ਹੋਇਆ, ਕੀ ਕਾਰਨ ਬਣੇ?
ਇਹ ਹਮਚੇੜੀ ਬਾਈਪਾਸ ਤੇ ਹੋਇਆ ਜੀ।
ਹੂੰ
ਅ, ਇੱਕ ਮਿੰਨੀ ਬੱਸ ਦਾ ਤੇ ਅ, ਰੋਡਵੇਜ ਦੀ ਤੇ ਅ, ਆ, ਸ- ਮੋਟਰਸਾਈਕਲ ਤੇ ਚਾਰ ਸਵਾਰ ਦੀ, ਇੱਕ ਮੀਆਂ ਬੀਬੀ ਦੀ ਜ- ਜ- ਪ- ਮੌਤ ਹੋ ਗਈ ਤੇ ਇੱਕ ਬੱਚਾ ਤੇ ਇੱਕ ਲੇਡੀਜ਼ ਦੁਰਗਾ ਦਲ ਚ ਦਾਖਲ ਨੇ ਤੇ ਪੋਸਟਮਾਰਟਮ ਲਈ ਡੈੱਡ ਬੋਡੀਆਂ ਸਮਾਣੇ ਭੇਜਤੀਆਂ ਤੇ ਅਗਲੀ ਕਾਰਵਾਈ ਜਾਰੀ ਹੈ।
ਜੀ। ਜਿਹਦੀ ਡੈਥ ਹੋਈ ਉਹਨਾਂ ਦਾ ਨਾਂ ਪਤਾ ਲੱਗਿਆ ਕੁਛ?
ਪ੍ਰੀਤਮ ਸਿੰਘ ਪੁੱਤਰ ਗੁਲਾਬ ਸਿੰਘ ਵਾਸੀ ਜਰਕੀਆਂ ਨੇੜੇ ਰਤੀਆ ਤੇ ਅਮਨਦੀਪ ਕੌਰ ਪਤਨੀ ਪ੍ਰੀਤਮ ਸਿੰਘ।
ਜੀ, ਤੇ ਜਿਹੜੀ ਸਾਲੀ ਉਹਦਾ ਨਾਮ ਕੋਈ ਪਤਾ ਲੱਗਿਆ ਕੁਛ?
ਉਹਦੀ ਸਾਲੀ ਦਾ ਨਾਂ ਅਮਨਦੀਪ ਕੌਰ ਪਾਲੀ ਸਿੰਘ।
ਇੱਕ ਬੱਚਾ।
ਬੱਚਾ ਜੀ ਇੱਕ।
ਤੁਹਾਡੇ ਲੋ ਕਾਰਵਾਈ ਕਾਰਨ ਕੀ ਮੰਨਦੇ ਉੱਥੇ ਐਕਸੀਡੈਂਟ ਹੋਣ ਦਾ?
ਕਾਰਵਾਈ ਜਾਰੀ ਹੈ ਜੀ। ਐਕਸੀਡੈਂਟ ਦਾ ਜੀ ਮੋੜ ਤੇ ਮੁੜ ਰਹੇ ਦੀ।
ਜੀ, ਤੇ ਡਰਾਈਵਰ ਬੱਸ ਵਾਲਾ?
ਡਰਾਈਵਰ ਫਰਾਰ ਹੈ।
ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਬਾਈਕ ਤੇ ਬੱਸ ਦੇ ਵਿਚਾਲੇ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦਰਮਿਆਨ ਕਿ ਪਤੀ ਪਤਨੀ ਦੀ ਜਾਨ ਚਲੀ ਗਈ ਹੈ ਤੇ ਛੇ ਮਹੀਨੇ ਦੀ ਬੱਚੀ ਸਣੇ ਦੋ ਲੋਕ ਜ਼ਖਮੀ ਹੋ ਚੁੱਕੇ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਹਾਦਸੇ ਦੇ ਵਿੱਚ ਪਤੀ ਪਤਨੀ ਤਾਂ ਜਹਾਨੋਂ ਤੁਰ ਗਏ ਨੇ, ਇਹਨਾਂ ਦੀ ਛੇ ਮਹੀਨੇ ਦੀ ਬੱਚੀ ਸਣੇ ਦੋ ਲੋਕ ਗੰਭੀਰ ਜ਼ਖਮੀ ਨੇ। ਤਾਂ ਇੱਕ ਬੱਸ ਤੇ ਮੋਟਰਸਾਈਕਲ ਵਿਚਾਲੇ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਪਤੀ ਪਤਨੀ ਦੀ ਜਾਨ ਚਲੀ ਗਈ ਹੈ ਤੇ ਉਧਰ ਇੱਕ ਛੇ ਮਹੀਨੇ ਦੀ ਬੱਚੀ ਸਣੇ ਇੱਕ ਹੋਰ ਸ਼ਖਸ ਅ, ਜਿਹੜਾ ਅ, ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਹੈ। ਹਾਲਾਂਕਿ ਜਿਵੇਂ ਹੀ ਹਾਦਸਾ ਵਾਪਰਦਾ ਹੈ ਤਾਂ ਭਗਦੜ ਮਚ ਜਾਂਦੀ ਹੈ। ਪ੍ਰਤੱਖਦਰਸ਼ੀਆਂ ਦਾ ਇਹ ਕਹਿਣਾ ਹੈ ਕਿ ਪਾਤੜਾਂ ਜਾਖਲ ਮੁੱਖ ਮਾਰਗ ਤੇ ਇਹ ਹਾਦਸਾ ਵਾਪਰਿਆ, ਜਿੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਚੌਂਕ ਦੇ ਵਿੱਚ ਆਵਾਜਾਈ ਦੀ ਉਚਿਤ ਵਿਵਸਥਾ ਨਹੀਂ ਹੈ, ਜਿਸ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਬਾਈਪਾਸ ਚੌਂਕ ਤੇ ਸਪੀਡ ਬ੍ਰੇਕਰ ਬਣਾਏ ਜਾਣ, ਇਸ ਦੇ ਨਾਲ ਸਾਈਨ ਬੋਰਡਸ ਤੇ ਸਟਰੀਟ ਲਾਈਟਾਂ ਵੀ ਲਾਈਆਂ ਜਾਣ ਤਾਂ ਜੋ ਭਵਿੱਖ ਦੇ ਵਿੱਚ ਅਜਿਹੇ ਹਾਦਸੇ ਨਾ ਹੋਣ। ਪਰ ਉਹ ਛੇ ਮਹੀਨੇ ਦੀ ਬੱਚੀ ਅ, ਜਿਸ ਦੇ ਨਾਲ ਇੱਕ ਹੋਰ ਸ਼ਖਸ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਫਿਲਹਾਲ ਪੁਲਿਸ ਦੇ ਵੱਲੋਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਗਿਆ, ਪਰ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ।